ਦੋਸਤੋ, ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਿਆ। ਝਟਕਾ ਹੈਗਾ ਕਿ ਆਮ ਆਦਮੀ ਪਾਰਟੀ ਦਾ ਜਲੰਧਰ ਤੋਂ ਇੱਕ MLA Sheetal Angural ਜਿਹੜਾ ਹੈਗਾ, ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ BJP ਦਾ ਪੱਲਾ ਫੜ ਚੁੱਕੇ ਨੇ। ਨਾਲੋਂ ਨਾਲ ਇੱਕੋ ਇੱਕ ਜਿਹੜੇ MP ਸੀ, ਮੈਂਬਰ ਪਾਰਲੀਮੈਂਟ ਸੀ Sushil Kumar Rinku ਜਲੰਧਰ ਤੋਂ, Sushil Kumar Rinku ਵੀ ਆਮ ਆਦਮੀ ਪਾਰਟੀ ਦਾ ਸਾਥ ਛੱਡ ਕੇ BJP ਦੇ ਬੇੜੀ ਦੇ ਵਿੱਚ ਸਵਾਰ ਹੋ ਗਏ ਨੇ। BJP ਨੂੰ ਦੋਨੋਂ ਜਿਹੜੇ ਲੀਡਰ ਨੇ ਆਹ ਜੁਆਇਨ ਕਰ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਦੋਸਤੋ ਇੱਕ ਝਟਕਾ ਲੱਗਿਆ। ਝਟਕਾ ਵੀ ਇਹ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ, ਜਿਹੜਾ ਪਾਰਟੀ ਨੇ ਸੋਚਿਆ ਨਹੀਂ ਹੋਊਗਾ ਕਿ ਇਲੈਕਸ਼ਨ ਦੇ ਦਿਨਾਂ ਦੇ ਵਿੱਚ, ਚੋਣਾਂ ਦੇ ਦਿਨਾਂ ਦੇ ਵਿੱਚ ਸਾਡੇ ਨਾਲ ਇਹ ਬਣ ਜੂਗੀ। Sushil Kumar Rinku, ਜਿਹਨੂੰ ਆਮ ਆਦਮੀ ਪਾਰਟੀ ਜੁਆਇਨ ਕਰਾਉਂਦੀ ਹੈ, ਕਾਂਗਰਸ ਤੋਂ ਲਿਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਰੱਖਿਆ ਜਾਂਦਾ ਤੇ ਆਮ ਆਦਮੀ ਪਾਰਟੀ Sushil Kumar Rinku ਨੂੰ ਲੋਕ ਸਭਾ ਦੇ ਵਿੱਚ ਭੇਜਦੀ ਹੈ, ਮੈਂਬਰ ਪਾਰਲੀਮੈਂਟ ਬਣਾਉਂਦੇ ਨੇ ਤੇ 92 MLA ਦੇ ਵਿੱਚੋਂ ਇੱਕ MLA Sheetal Angural ਹੁੰਦੇ ਨੇ। ਦੋਨੋਂ ਜਣੇ ਜਿਹੜੇ ਹੈਗੇ ਨੇ ਬਿਲਕੁਲ ਨੇੜਲੇ ਇਹ ਸਾਥੀ ਨੇ ਤੇ ਅੱਜ ਛੱਡ ਕੇ ਇਹ ਲੋਕ BJP ਪਾਰਟੀ ਜੁਆਇਨ ਕਰ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਇਹਨਾਂ ਨੂੰ ਆਪਾਂ ਬਗਾਵਤ ਦੇ ਦਿਨ ਕਹਿ ਸਕਦੇ ਹਾਂ, ਜਿਨ੍ਹਾਂ ਲੀਡਰਾਂ ਨੇ ਆਪਣੀ ਹੀ ਪਾਰਟੀ ਦੇ ਖਿਲਾਫ ਬਗਾਵਤ ਕਰਤੀ ਤੇ ਅਖੀਰ ਦੇ ਵਿੱਚ ਜਾ ਕੇ BJP ਦੀ ਉਹ ਗੱਡੀ ਦੇ ਵਿੱਚ ਦੋਸਤੋ ਸਵਾਰ ਹੋ ਗਏ। Sushil Kumar Rinku ਕਾਂਗਰਸ ਤੋਂ ਆਏ ਸੀ, ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਅੱਜ BJP ਦੇ ਵਿੱਚ ਚਲੇ ਗਏ। Sheetal Angural ਆਮ ਆਦਮੀ ਪਾਰਟੀ ਦੇ ਮੌਜੂਦਾ MLA, ਹਾਲਾਂਕਿ ਸੁਰਖੀਆਂ ਦੇ ਵਿੱਚ ਰਹੇ ਨਹੀਂ ਉਹ, ਪਿੱਛੇ ਜੇ ਵੀ ਜਦੋਂ ਇੱਕ ਬੰਦਾ ਫੜਿਆ ਗਿਆ ਸੀ ਉਦੋਂ ਵੀ ਸੁਰਖੀਆਂ ਦੇ ਵਿੱਚ ਰਹੇ ਸੀ ਤੇ ਉਹ ਵੀ ਅੱਜ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕੇ ਕਹਿੰਦੇ ਕਿ ਅਸੀਂ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਤੋਂ ਅਸੀਂ ਅਸਤੀਫਾ ਦਿੰਦੇ ਹਾਂ ਤੇ 4 ਵਜੇ ਉਹ BJP ਪਾਰਟੀ ਦੋਸਤੋ ਜੁਆਇਨ ਕਰ ਗਏ। ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ। ਨੈਸ਼ਨਲ ਪਾਰਟੀ ਹੈ, ਨੈਸ਼ਨਲ ਪਾਰਟੀ ਦੇ ਕੋਲ ਇੱਕੋ MP ਸੀ, ਉਹ MP ਸੀ Sushil Kumar Rinku ਤੇ Sushil Kumar Rinku ਛੱਡ ਕੇ ਅੱਜ ਆਮ ਆਦਮੀ ਪਾਰਟੀ ਨੂੰ ਉਹ BJP ਪਾਰਟੀ ਜੁਆਇਨ ਕਰ ਗਏ। ਆਮ ਆਦਮੀ ਪਾਰਟੀ ਸੱਚਮੁੱਚ ਇਹ ਇੱਕ ਦੋਸਤੋ ਵੱਡੇ ਇੱਕ ਜਿਹੜਾ ਸੰਕਟ ਹੈ ਉਹਦਾ ਸਾਹਮਣਾ ਕਰ ਰਹੀ ਹੈ।